ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਮਰੱਥ ਬੁਟੀਕ ਤੇ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, wedding season is on peak ਤੇ ਬਹੁਤ ਹੀ ਸੋਹਣੀ ਜਿਹੀ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਏ ਹਾਂ ਆਪਾਂ। ਜਿਹੜੇ ਪਾਰਟੀ ਵੇਅਰ ਸੂਟ ਨੇ, ਬਹੁਤ ਹੀ ਸੋਹਣੇ ਸੋਹਣੇ ਜਿਹੇ ਕਲਰਸ ਤੇ ਆਪਾਂ ਰੈਡੀ ਕੀਤੇ ਆ ਤੇ ਬਹੁਤ ਹੀ ਸੋਹਣੇ ਜਿਹੇ ਵਰਕ ਡਿਜ਼ਾਈਨ ਬਹੁਤ ਪਿਆਰੇ ਜਿਹੇ ਬਣਾਏ ਨੇ ਸੂਟ। ਉਹ ਸਾਰੇ ਤੁਹਾਨੂੰ ਆਪਾਂ ਇਸ ਵੀਡੀਓ 'ਚ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੋ। ਜਿੰਨਾ ਹੋ ਸਕੇ ਨਾ ਪ੍ਰਾਈਸ ਵਗੈਰਾ ਸਾਰਾ ਵਿੱਚ ਹੀ ਦੱਸਿਆ ਹੋਊਗਾ, ਵਿਦਆਊਟ ਸਟਿਚਿੰਗ ਦੱਸਿਆ ਹੋਊਗਾ, ਕਿਉਂਕਿ ਸਾਰੀਆਂ ਭੈਣਾਂ ਦੀ ਅਲੱਗ-ਅਲੱਗ ਡਿਮਾਂਡ ਹੁੰਦੀ ਹੈ ਜੀ। ਸਿੰਥੈਟਿਕ ਲਾਈਨਿੰਗ ਵਗੈਰਾ ਜਿਵੇਂ ਟਾਫਟਾ ਲਵਾਉਂਦੇ ਨੇ, ਸਿੰਪਲ ਲਵਾਉਂਦੇ ਨੇ ਜਾਂ ਡਿਸ਼ੀਨ ਵਗੈਰਾ ਲਵਾਉਂਦੇ ਨੇ, ਇਹਨਾਂ 'ਚ ਡਿਫਰੈਂਸ ਹੋਣ ਕਰਕੇ ਸਾਨੂੰ ਸਟਿਚਿੰਗ ਹੈ ਜਿਹੜੀ ਆਪਾਂ ਬਾਅਦ 'ਚ ਹੀ ਦੱਸ ਦਿੰਦੇ ਹਾਂ। ਵਿਦਆਊਟ ਸਟਿਚਿੰਗ ਤੁਹਾਨੂੰ ਸਾਰੇ ਆਪਾਂ ਜਿਹੜੇ ਨਾਲ ਨਾਲ ਪ੍ਰਾਈਸ ਵੀ ਦੱਸਾਂਗੇ। ਜਿਹੜਾ ਸੂਟ ਮੈਂ ਵੇਅਰ ਕੀਤਾ ਹੋਇਆ ਜੀ, ਖੀਨ ਖਾਬ ਦੀ ਸ਼ਰਟ ਹੈ ਜੀ, ਨਾਲ ਜਿਹੜੀ ਹੈ ਕਰੇਪ ਦੀ, ਨੈਚੁਰਲ ਕਰੇਪ ਦੀ ਬਾਟਮ ਆ ਤੇ ਇਹਦੇ ਜਿਹੜਾ ਹੈਂਡ ਵਰਕ ਹੋਇਆ ਤੁਸੀਂ ਦੇਖ ਸਕਦੇ ਹੋ, ਪਿੱਟਾ ਪਲੱਸ ਹੈਂਡ ਦਾ ਕੰਮ ਹੋਇਆ ਹੋਇਆ। ਬਹੁਤ ਹੀ ਪਿਆਰਾ ਜਿਹਾ ਕੰਮ ਇਹਦੇ ਦੁਪੱਟੇ ਤੇ ਕੀਤਾ। ਦੁਪੱਟੇ ਦੇ ਪੱਲਿਆਂ ਤੇ ਤੁਹਾਨੂੰ ਕੰਮ ਮਿਲੂਗਾ। ਇਸ ਤਰ੍ਹਾਂ ਦੇ ਸੂਟ ਸਾਡੇ ਕੋਲੋਂ ਤੁਸੀਂ ਰੈਡੀ ਕਰਾ ਸਕਦੇ ਹੋ। ਬਹੁਤ ਹੀ ਅਫੋਰਡੇਬਲ ਪ੍ਰਾਈਸ 'ਚ ਆਪਣੇ ਸੂਟ ਜਿਹੜੇ ਰੈਡੀ ਹੁੰਦੇ ਨੇ। ਇਸ 'ਚ ਆਪਣੇ ਕੋਲੇ ਜਿਵੇਂ ਸ਼ਰਟ ਤੁਸੀਂ ਦੇਖ ਸਕਦੇ ਹੋ, ਟਾਈ ਡਾਈ ਸ਼ਰਟ ਆ। ਤੁਸੀਂ ਟਾਈ ਡਾਈ ਸ਼ਰਟ ਆਪਣੇ ਕੋਲੇ ਕਾਫੀ ਜ਼ਿਆਦਾ ਇਸ 'ਚ ਜਿਹੜੇ ਕਲਰ ਮਿਲ ਜਾਣਗੇ। ਤੁਸੀਂ ਇਹਨਾਂ ਐਵੇਂ ਦੇ ਸੂਟ ਵੀ ਰੈਡੀ ਕਰਾ ਸਕਦੇ ਹੋ। ਦੁਪੱਟੇ ਦਾ ਸਟੱਫ ਆਪਣਾ ਵਿਸਕੋਸ ਔਰਗੈਂਜ਼ਾ ਦਾ ਜੀ ਤੇ ਆਪਾਂ ਕਾਫੀ ਸੂਟ ਇਹ 'ਚ ਰੈਡੀ ਵੀ ਕੀਤੇ, ਜੇ ਹੋ ਸਕਿਆ ਤੁਹਾਨੂੰ ਆਪਾਂ ਦਿਖਾਵਾਂਗੇ ਜ਼ਰੂਰ ਅੱਗੇ। ਤੇ ਅੱਜ ਦੀ ਕਲੈਕਸ਼ਨ ਆਪਾਂ ਦਿਖਾਉਣੀ ਸ਼ੁਰੂ ਕਰਦੇ ਹਾਂ। ਹਾਂਜੀ, ਪਹਿਲਾ ਸੂਟ ਹੈ ਜਿਹੜਾ ਆਪਣਾ ਸ਼ਿਮਰ ਸਟੱਫ ਦੇ ਉੱਪਰ ਬਣਿਆ ਹੋਇਆ। ਬਹੁਤ ਹੀ ਸੋਹਣਾ ਜਿਹਾ ਸਟੱਫ ਆਊਗਾ, ਬਹੁਤ ਹੀ ਸੋਹਣਾ ਜਿਹਾ ਕੰਟਰਾਸਟ ਹੈ, ਸਕਾਈ ਔਰ ਪੈਰਟ ਦਾ ਕੰਟਰਾਸਟ ਰੱਖਿਆ ਆਪਾਂ ਨੇ ਤੇ ਦੁਪੱਟੇ ਨੂੰ ਬਹੁਤ ਹੀ ਪਿਆਰੀ ਜਿਹੀ ਫਿਨਿਸ਼ਿੰਗ ਦੇ ਨਾਲ ਆਪਾਂ ਰੈਡੀ ਕੀਤਾ। ਹੈਂਡ ਵਰਕ ਚੈੱਕ ਕਰ ਸਕਦੇ ਹੋ, ਐਂਟੀਕ ਪਾਲਿਸ਼ ਦਾ ਜਿਹੜਾ ਮਟੀਰੀਅਲ ਲੱਗਿਆ ਹੋਇਆ ਵਿੱਚ, ਇਹ 'ਚ ਵਿੱਚ ਰੋਜ਼ ਗੋਲਡਨ ਮਟੀਰੀਅਲ ਲੱਗਿਆ ਹੋਊਗਾ। ਬਾਜੂ ਤੇ ਆਪਾਂ ਜਿਹੜੀ ਹੈਂਗਿੰਗ ਲੇਸ ਐਡ ਔਨ ਕੀਤੀ ਆ ਤੇ ਇਹਦੇ ਨਾਲ ਬਾਜੂ ਤੇ ਹੋ ਗਿਆ ਪੌਂਚਿਆਂ ਤੇ ਨੈਕ ਵਰਕ ਜ਼ਿਆਦਾ ਆਪਣਾ ਹੈਵੀ ਹੈ, ਬਾਕੀ ਸੈਂਟਰ ਪੈਨਲ ਵੀ ਪਾਏ ਹੋਏ ਆ ਇਸ 'ਚ। ਇਹਦਾ ਜਿਹੜਾ ਦੁਪੱਟਾ ਉਹ ਸ਼ਿਮਰ ਔਰਗੈਂਜ਼ਾ ਦਾ ਰੱਖਿਆ ਹੋਇਆ ਜੀ। ਅੱਗੇ ਆ ਗਿਆ ਜੀ ਆਪਣਾ ਕਰੇਪ ਤੇ ਬਣਿਆ ਹੋਇਆ ਸੂਟ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਬਹੁਤ ਵਧੀਆ ਵਾਲੀ ਕਰੇਪ ਲਾਈ ਹੋਈ ਆ ਆਪਾਂ ਨੇ। ਪਿਓਰ ਚਨੌਨ ਦਾ ਦੁਪੱਟਾ ਰੱਖਿਆ। ਹੈਂਡ ਵਰਕ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਹੈਂਡ ਵਰਕ ਹੋਇਆ ਹੋਇਆ। ਸਾਰਾ ਕੰਮ ਤੁਸੀਂ ਦੇਖ ਸਕਦੇ ਹੋ, ਮਟੀਰੀਅਲ ਚੈੱਕ ਕਰ ਸਕਦੇ ਹੋ, ਕਿੰਨਾ ਪਿਆਰਾ ਮਟੀਰੀਅਲ ਲੱਗਿਆ ਹੋਇਆ ਸਾਰਾ ਇਸ 'ਚ। ਬਾਕੀ ਇਹਦੇ ਸੂਟ ਨੂੰ ਤੁਸੀਂ ਕਿਸੇ ਵੀ ਕਲਰ ਕੰਟਰਾਸਟ 'ਚ ਰੈਡੀ ਕਰਾ ਸਕਦੇ ਹੋ, ਕਿਸੇ ਵੀ ਸਟੱਫ ਤੇ ਰੈਡੀ ਕਰਾ ਸਕਦੇ ਹੋ। ਕੰਮ ਵਧਾਉਣਾ ਘਟਾਉਣਾ ਤੁਹਾਡੀ ਚੋਇਸ ਹੈ, ਜਿਵੇਂ ਤੁਸੀਂ ਕਰਾਉਣਾ ਕਰਾ ਸਕਦੇ ਹੋ। ਇਹ ਬਾਜੂ ਦਾ ਕੰਮ ਆ ਗਿਆ ਜੀ, ਬਹੁਤ ਹੀ ਪਿਆਰੇ ਜਿਹੇ ਫਲਾਵਰ ਬਣੇ ਹੋਏ ਨੇ, ਪੈਚ ਵਰਕ ਵੀ ਐਡ ਔਨ ਕੀਤਾ ਇਸ 'ਚ ਆਪਾਂ ਨੇ ਤੇ ਘੇਰੇ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ। ਸਾਰੀ ਸ਼ਰਟ 'ਚ ਤੁਹਾਨੂੰ ਇਸ ਤਰ੍ਹਾਂ ਦੇ ਜਿਹੜੇ ਬੂਟੇ ਬਣੇ ਨਜ਼ਰ ਆ ਰਹੇ ਨੇ, ਦੇਖੋ ਤੁਸੀਂ, ਬਹੁਤ ਹੀ ਪਿਆਰੇ ਜਿਹੇ। ਤੇ ਆਪਣਾ ਘੇਰੇ ਤੇ ਹੋ ਗਿਆ ਪੈਚ ਵਰਕ, ਇਸ ਤਰ੍ਹਾਂ ਦਾ ਜਿਹੜਾ ਪੈਚ ਵਰਕ ਹੋਇਆ ਹੋਇਆ।
ਨਾਲ ਇਹਦੇ ਆਪਾਂ ਨੇ ਰੱਖਿਆ ਜੀ ਕਲੀਆਂ ਵਾਲਾ ਸ਼ਰਾਰਾ ਬਣਵਾਇਆ ਸੀ, ਪਾਰਟੀ ਵੇਅਰ ਲੁੱਕ ਜਿਹਾ ਜਿਹੜਾ ਆਪਾਂ ਨੇ ਸੂਟ ਰੈਡੀ ਕੀਤਾ। ਇਹ ਬਹੁਤ ਹੀ ਪਿਆਰਾ ਜਿਹਾ ਸ਼ਰਾਰਾ ਬਣਿਆ ਇਹਨਾਂ ਦਾ, ਨਾਰਮਲ ਫਲੇਅਰ ਦਾ ਬਣਾਇਆ ਸੀ। ਕਲੀਆਂ ਦੇ ਆਪਾਂ ਜੁਆਇੰਟ 'ਚ ਜਿਹੜੀ ਲੇਸ ਐਡ ਔਨ ਕੀਤੀ ਇਸ 'ਚ ਆਪਾਂ ਨੇ। ਦੁਪੱਟਾ ਆਪਣਾ ਪਿਓਰ ਚਨੌਨ ਦਾ ਰਹੂਗਾ ਜੀ। ਪਿਓਰ ਚਨੌਨ ਦੇ ਦੁਪੱਟੇ ਨਾਲ ਆਪਾਂ ਨੇ ਫਿਨਿਸ਼ਿੰਗ ਪੱਟੀ ਹੈ ਜਿਹੜੀ ਸ਼ਿਮਰ ਪੱਟੀ ਲਾ ਕੇ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਹੈ। ਸੇਮ ਹੀ ਆਪਾਂ ਨੇ ਜਿਹੜੀ ਸੂਟ ਤੇ ਵੀ ਦਿੱਤੀ ਆ। ਚਾਰੇ ਪਾਸੇ ਚਾਕਾਂ, ਘੇਰੇ ਤੇ ਬਾਜੂ ਤੇ ਸੇਮ ਹੀ ਕੰਮ ਕੀਤਾ। ਇਹ ਆ ਗਿਆ ਜੀ ਆਪਣਾ ਸ਼ਿਮਰ ਸਟਫ ਤੇ ਬਣਿਆ ਸੂਟ। ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ ਜੀ ਮਹਿਰੂਨ ਕੰਟਰਾਸਟ ਦੇ ਨਾਲ। ਅੱਜ ਕੱਲ ਕਾਫੀ ਟ੍ਰੈਂਡ ਚੱਲ ਰਿਹਾ ਜੀ ਮਹਿਰੂਨ ਕੰਟਰਾਸਟ ਦਾ। ਮਹਿਰੂਨ ਹੋ ਗਿਆ, ਬਰਾਊਨ ਹੋ ਗਿਆ, ਕਲਰ ਹੀ ਬਹੁਤ ਜ਼ਿਆਦਾ ਚੱਲ ਰਹੇ ਨੇ। ਇਹਦੇ ਚਾਕ ਬਣੇ ਹੋਏ ਨੇ, ਬਹੁਤ ਪਿਆਰੇ ਚਾਕ ਬਣੇ ਹੋਏ ਨੇ ਜੀ। ਇਹਦੇ ਕੰਮ ਤੁਸੀਂ ਚੈੱਕ ਕਰ ਸਕਦੇ ਹੋ, ਮਟੀਰੀਅਲ ਦੀ ਸ਼ਾਈਨ ਚੈੱਕ ਕਰੋ ਇੱਕ ਵਾਰ, ਕਿੰਨੀ ਜ਼ਿਆਦਾ ਸੋਹਣੀ ਹੈ ਜਿਹੜੀ ਆਪਣਾ ਮਟੀਰੀਅਲ ਲੱਗਿਆ ਹੁੰਦਾ ਸ਼ਿਮਰ ਸਟਫ ਨਾਲ। ਇਹਦੇ ਨਾਲ ਆਪਾਂ ਸੈਮੀ ਚਨੌਨ ਦਾ ਦੁਪੱਟਾ ਲਾਇਆ ਜੀ। ਬਾਕੀ ਤੁਸੀਂ ਪਿਓਰ ਲਗਵਾਉਣਾ ਉਹ ਵੀ ਲਗਵਾ ਸਕਦੇ ਹੋ। ਤੇ ਬਾਕੀ ਹੈ ਨਾ ਦੁਪੱਟੇ ਨੂੰ ਹੈ ਜਿਹੜੀ ਫਿਨਿਸ਼ਿੰਗ ਦਿੱਤੀ ਹੈ ਆਪਾਂ ਨੇ, ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ। ਨਾਲ ਇਹਨਾਂ ਨੇ ਪਲਾਜ਼ੋ ਰੈਡੀ ਕਰਵਾਇਆ ਸੀ ਕਸਟਮਰ ਨੇ, ਆਪਾਂ ਉਹਨਾਂ ਨੂੰ ਪਲਾਜ਼ੋ ਰੈਡੀ ਕਰਕੇ ਦਿੱਤਾ ਹੈ। ਪਲਾਜ਼ੋ ਔਰ ਬਾਜੂ ਤੇ ਸੇਮ ਕੰਮ ਮਿਲੂਗਾ, ਨੈਕ ਵਰਕ ਹੋਇਆ ਹੋਇਆ ਜੀ ਇਸ ਤੇ। ਬਹੁਤ ਹੀ ਪਿਆਰਾ ਜਿਹਾ ਜਿਹੜਾ ਸੂਟ ਬਣ ਕੇ ਰੈਡੀ ਹੋਇਆ। ਇਹ ਵਾਲਾ ਆ ਗਿਆ ਜੀ ਖੀਨ ਖਾਬ ਦੀ ਸ਼ਰਟ ਦੇ ਨਾਲ ਕਰੇਪ ਦੀ ਬਾਟਮ ਦੇ ਉੱਪਰ ਹੈਂਡ ਵਰਕ ਹੋਇਆ, ਪਿੱਟਾ ਵਰਕ ਔਰ ਪਲੱਸ ਹੈਂਡ ਵਰਕ ਹੋਇਆ ਜੀ। ਬਹੁਤ ਸੋਹਣਾ ਵਰਕ, ਪੰਜ ਪੰਜ ਬੂਟੇ ਦੋਨੇ ਪੌਂਚਿਆਂ ਤੇ ਆ ਜਾਣਗੇ ਜੀ ਇਸ ਤੇ। ਵਿਸਕੋਸ ਔਰਗੈਂਜ਼ਾ ਦਾ ਦੁਪੱਟਾ, ਪੱਲਿਆਂ ਤੇ ਹੈਂਡ ਵਰਕ ਮਿਲੂਗਾ ਤੁਹਾਨੂੰ। ਬਹੁਤ ਹੀ ਸੋਹਣੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਪੱਲਿਆਂ ਤੇ ਕੰਮ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਦੁਪੱਟੇ ਦੇ। ਤੇ ਜਿਹੜੀ ਇਹਦੀ ਸ਼ਰਟ ਹੈ ਤੁਸੀਂ ਚੈੱਕ ਕਰ ਸਕਦੇ ਹੋ, ਟਾਈ ਡਾਈ ਸ਼ਰਟ ਹੈ ਜੀ। ਆਪਾਂ ਨੇ ਸ਼ਰਟ ਦੇ ਵਿੱਚੋਂ ਹੀ ਮਹਿੰਦੀ ਤੇ ਵਾਈਨ ਕਲਰ ਜਿਹੜਾ ਲੈ ਕੇ ਆਪਾਂ ਉਸ ਤਰ੍ਹਾਂ ਦੀ ਹੀ ਬਾਟਮ ਔਰ ਦੁਪੱਟਾ ਰੈਡੀ ਕੀਤਾ। ਬਹੁਤ ਹੀ ਪਿਆਰਾ ਜਿਹਾ ਕੰਟਰਾਸਟ, ਬਹੁਤ ਹੀ ਪਿਆਰਾ ਜਿਹਾ ਆਪਣਾ ਸੂਟ ਬਣ ਕੇ ਰੈਡੀ ਹੋਇਆ ਜੀ ਇਹ ਵਾਲਾ। ਆਪਣੇ ਕੋਲੇ ਸ਼ਰਟਾਂ ਦੇ ਕਾਫੀ ਜ਼ਿਆਦਾ ਜਿਹੜੇ ਕਲਰ ਤੁਹਾਨੂੰ ਮਿਲ ਜਾਣਗੇ, ਕਲਰ ਆਪਸ਼ਨਸ ਹੈਗੀਆਂ, ਤੁਸੀਂ ਉਹਨਾਂ ਨਾਲ ਐਵੇਂ ਦੇ ਸੂਟ ਰੈਡੀ ਕਰਾ ਸਕਦੇ ਹੋ ਜੀ। ਬਹੁਤ ਪਿਆਰੇ ਬਣਦੇ ਨੇ ਜੀ। ਅੱਗੇ ਆਪਣਾ ਸੈਮੀ ਸਿਲਕ ਦੇ ਉੱਪਰ ਬਣਿਆ ਹੋਇਆ ਜੀ ਸੂਟ, ਬਹੁਤ ਹੀ ਅਫੋਰਡੇਬਲ ਪ੍ਰਾਈਸ 'ਚ ਸੂਟ ਬਣਦਾ ਜੀ। ਬਾਜੂ ਤੇ ਹੈਵੀ ਕੰਮ ਮਿਲੂਗਾ, ਨੈਕ ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਤੇ ਪੌਂਚਿਆਂ ਤੇ ਵੀ ਬਹੁਤ ਹੀ ਪਿਆਰਾ ਜਿਹਾ ਕੰਮ ਹੈ। ਪੂਰੀ ਲੁੱਕ ਤੁਹਾਨੂੰ ਦਿਖਾਉਣੀ ਆ। ਇਹ ਜਿਹੜੀ ਵੇਲ ਹੈ ਤੁਸੀਂ ਚਾਕਾਂ ਤੇ ਦੇਖ ਰਹੇ ਹੋ, ਚਾਕਾਂ ਤੇ ਅੱਗੇ ਪਿੱਛੇ ਕੰਮ ਮਿਲੂਗਾ ਜੀ। ਬਹੁਤ ਹੀ ਪਿਆਰੀ ਜੀ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਹੋਇਆ। ਪਿਓਰ ਚਨੌਨ ਦਾ ਦੁਪੱਟਾ ਰੱਖਿਆ ਜੀ ਇਹਦੇ ਨਾਲ ਆਪਾਂ ਨੇ। ਇਹ ਆ ਗਿਆ ਜੀ ਨੈਕ ਵਰਕ, ਬਹੁਤ ਹੀ ਪਿਆਰਾ ਜਿਹਾ ਨੈਕ ਵਰਕ ਆ ਗਿਆ ਜੀ। ਤੇ ਬਾਜੂ ਤੇ ਪੌਂਚਿਆਂ ਤੇ ਸੇਮ ਹੀ ਕੰਮ ਮਿਲੂਗਾ, ਸੇਮ ਹੀ ਕੰਮ ਦੋਨੇ ਬਾਜੂ ਪੌਂਚਿਆਂ ਤੇ ਹੈ। ਇਹ ਦੇਖੋ ਪੂਰੀ ਲੁੱਕ ਤੁਸੀਂ। ਇਹ ਆਪਣੇ ਆਗੇ ਜੀ ਪੌਂਚੇ ਬਣੇ ਹੋਏ ਨੇ। ਇਹਨੂੰ ਵੀ ਤੁਸੀਂ ਕਿਸੇ ਵੀ ਕਲਰ ਕੰਟਰਾਸਟ 'ਚ, ਕਿਸੇ ਵੀ ਕਲਰ 'ਚ ਰੈਡੀ ਕਰਾ ਸਕਦੇ ਹੋ। ਹਰ ਇੱਕ ਸੂਟ ਨੂੰ, ਜਿਹੜਾ ਵੀ ਆਪਾਂ ਸੂਟ ਤੁਹਾਡੇ ਲਈ ਲੈ ਕੇ ਆਉਣੇ ਆ, ਕੋਈ ਰੈਡੀਮੇਡ ਪੀਸ ਨਹੀਂ ਹੁੰਦਾ ਜੀ। ਹਰ ਇੱਕ ਸੂਟ ਆਪਣਾ ਰੈਡੀ ਕੀਤਾ ਹੁੰਦਾ, ਕਿਸੇ ਵੀ ਕਲਰ ਕੰਟਰਾਸਟ 'ਚ ਰੈਡੀ।